ਆਉਂਦਿਆ ਸਾਫ ਆਉਂਦਿਆ ਪੂਰਾ।
ਚੱਲ ਯਾਰ।
ਇਹ ਤਾਂ ਹੋਰ ਵੀ ਆ।
ਆਇਓ ਭਾਈ।
ਚੱਲ ਸ਼ੇਰੇ ਯਾਰ।
ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਸਾਇਟੀ ਸਾਡੀ ਬਟਾਲਾ ਵਿਰਾਸਤੀ ਮੰਚ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਹਾਰਾਜ ਸ਼ੇਰ ਸਿੰਘ ਤੇ ਉਹਨਾਂ ਦੇ ਬੇਟੇ ਪ੍ਰਤਾਪ ਸਿੰਘ ਦੀ ਇੱਕ ਸੌ ਬਿਆਸੀਵੀਂ ਬਰਸੀ ਜਿਹੜੀ ਅਸੀਂ ਆਪਣੀ ਸੁਸਾਇਟੀ ਵੱਲੋਂ ਮਨਾ ਰਹੇ ਹਾਂ, ਔਰ ਬੇਰਿੰਗ ਕਾਲਜ ਦੇ ਬਿਲਕੁਲ ਸਾਹਮਣੇ ਜਿੱਥੇ ਉਹਨਾਂ ਦਾ ਮਹਿਲ ਆ, ਉਸ ਜਗ੍ਹਾ ਤੇ ਸਾਡੀ ਸੁਸਾਇਟੀ ਵੱਲੋਂ ਬਰਸੀ ਮਨਾਈ ਜਾ ਰਹੀ ਹੈ। ਔਰ ਸਾਡੇ ਨਾਲ ਸਾਡੇ ਜਿਹੜੇ ਸੁਸਾਇਟੀ ਦੇ ਸੀਨੀਅਰ ਮੈਂਬਰ ਨੇ ਇੰਦਰਜੀਤ ਸਿੰਘ ਹਰਪੁਰਾ ਜੀ, ਉਹ ਵੀ ਸਾਡੇ ਨਾਲ ਨੇ। ਮੈਂ ਉਹਨਾਂ ਅੱਗੇ ਬੇਨਤੀ ਕਰਾਂਗਾ ਕਿ ਥੋੜਾ ਜਿਹਾ ਵਿਸਤਾਰ ਦੇ ਵਿੱਚ ਇਹ ਜ਼ਰੂਰ ਦੱਸਿਆ ਜਾਵੇ ਇਹਦਾ ਇਤਿਹਾਸ ਬਾਰੇ।
ਅੱਜ ਮਹਾਰਾਜਾ ਸ਼ੇਰ ਸਿੰਘ ਦੀ ਇੱਕ ਸੌ ਬਿਆਸਵੀਂ ਵਰਸੀ ਆ। ਅਸੀਂ ਇਸ ਵੇਲੇ ਮਹਾਰਾਜਾ ਸ਼ੇਰ ਸਿੰਘ ਦੇ ਪੈਲਸ, ਜਿਹੜਾ ਕਿ ਬਟਾਲਾ ਸਥਿਤ ਉਹਨਾਂ ਵੱਲੋਂ ਬਣਾਇਆ ਗਿਆ ਸੀ, ਉਹਦੇ ਬਿਲਕੁਲ ਸਾਹਮਣੇ ਖੜੇ।
ਆ ਇੱਧਰ ਆ।
ਸਾਹਮਣੇ ਮਹਾਰਾਜਾ ਸ਼ੇਰ ਸਿੰਘ ਦੀ ਜੋ ਉਹਨਾਂ ਨੇ ਬਾਗ ਬਣਾਇਆ ਸੀ ਉਹ ਸਾਹਮਣੇ ਆ, ਪਿੱਛੇ ਉਹਨਾਂ ਦਾ ਮਹਿਲ ਆ। ਸੋ ਇਸ ਇਤਿਹਾਸਕ ਥਾਂ ਤੇ ਖੜ ਕੇ ਅਸੀਂ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ, ਕਿਉਂਕਿ ਮਹਾਰਾਜਾ ਸ਼ੇਰ ਸਿੰਘ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਉਹ ਸ਼ਖਸੀਅਤ, ਉਹ ਹਸਤੀ ਹੋਏ ਨੇ ਜਿਨ੍ਹਾਂ ਦੇ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ, ਜਿਹੜਾ ਆਪਾਂ ਰਾਜ ਦੀ ਗੱਲ ਕਰਦੇ ਹਾਂ, ਬਹੁਤ ਵੱਡਾ ਸੀ, ਪਰ ਜਦੋਂ ਸ਼ੇਰ ਸਿੰਘ ਨੇ ਉਹਦੀ ਕਮਾਨ ਸੰਭਾਲੀ ਤਾਂ ਉਹਨਾਂ ਨੇ ਵੀ ਉਸ ਰਾਜ ਦਾ ਵਿਸਥਾਰ ਕੀਤਾ। ਤਿੱਬਤ ਦੇ ਇਲਾਕੇ ਜਿਹੜੇ ਸੀ ਉਹ ਮਹਾਰਾਜਾ ਸ਼ੇਰ ਸਿੰਘ ਦੀ ਅਗਵਾਈ 'ਚ ਫਤਿਹ ਕੀਤੇ ਗਏ ਸੀ। ਸੋ ਅੱਜ ਵੀ ਜਦੋਂ ਕਿਤੇ ਚੀਨ ਦੀ ਤੇ ਜਾਂ ਭਾਰਤ ਦੇ ਸਰਹੱਦ ਦੀ ਵਿਵਾਦ ਦੀ ਗੱਲ ਚੱਲਦੀ ਹੈ ਤੇ ਜਿਹੜੀ ਚਸੂਲ ਦੀ ਸੰਧੀ ਦੀ ਗੱਲ ਆਉਂਦੀ ਹੈ, ਉਹ ਸੰਧੀ ਮਹਾਰਾਜਾ ਸ਼ੇਰ ਸਿੰਘ ਦੇ ਦਸਤਖਤਾਂ ਹੇਠ ਹੋਈ ਸੀ। ਸੋ ਆਪਾਂ ਅੱਜ ਉਹਨਾਂ ਨੂੰ ਤੇ ਉਹਨਾਂ ਦੇ ਸੁਪੁੱਤਰ ਜਿਹੜਾ ਕੰਵਰ ਟਿੱਕਾ ਪ੍ਰਤਾਪ ਸਿੰਘ, ਉਹਨਾਂ ਦੋਵਾਂ ਦਾ ਇਕੱਠਿਆਂ ਦਾ ਕਤਲ ਲਾਹੌਰ ਵਿਖੇ ਕੀਤਾ ਗਿਆ ਸੀ। ਅਜੀਤ ਸਿੰਘ ਸੰਧਾਵਾਲੀਆ ਤੇ ਲਹਿਣਾ ਸਿੰਘ ਸੰਧਾਵਾਲੀਆ ਵੱਲੋਂ ਇੱਕ ਬੜੀ ਹੀ ਮੰਦਭਾਗੀ ਘਟਨਾ ਨੂੰ ਅੰਜਾਮ ਦਿੰਦਿਆਂ ਜਿਹੜਾ ਕਤਲ ਕੀਤਾ ਗਿਆ ਸੀ। ਸੋ ਅਸੀਂ ਬਟਾਲਾ ਨਿਵਾਸੀ, ਕਿਉਂਕਿ ਸਾਡੇ ਬਟਾਲੇ ਦੇ ਜੰਪਲ ਸਨ ਮਹਾਰਾਜਾ ਸ਼ੇਰ ਸਿੰਘ, ਉਹਨਾਂ ਦਾ ਇੱਥੇ ਮਹਿਲ ਸੀ, ਉਹਨਾਂ ਨੇ ਆਪਣੀ ਬਹੁਤੀ ਜ਼ਿੰਦਗੀ ਜਿਹੜੀ ਆ ਇੱਥੇ ਬਟਾਲਾ 'ਚ ਗੁਜ਼ਾਰੀ। ਦੋ ਸਾਲ ਦੇ ਕਰੀਬ ਉਹਨਾਂ ਨੇ ਲਾਹੌਰ ਦੇ ਤਖਤ 'ਤੇ ਰਾਜ ਕੀਤਾ। ਸੋ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਸਾਡੇ ਨਾਲ ਵਿਰਾਸਤੀ ਮੰਚ ਬਟਾਲਾ ਦੇ ਪ੍ਰਧਾਨ ਸਰਦਾਰ ਬਲਦੇਵ ਸਿੰਘ ਜੀ, ਚੇਅਰਮੈਨ ਸਰਦਾਰ ਐਚ ਐਸ ਮਾਗਰ ਸਾਹਿਬ ਐਡਵੋਕੇਟ, ਤੇ ਹਰਭਗਤ ਸਿੰਘ ਜੀ, ਪ੍ਰਿੰਸ ਚੱਠਾ ਜੀ, ਲਾਡੀ ਜੱਸਲ ਜੀ ਤੇ ਪ੍ਰੋਫੈਸਰ ਜਸਵੀਰ ਸਿੰਘ, ਸ਼ੇਰੇ ਪੰਜਾਬ ਸਿੰਘ ਕਾਹਲੋਂ, ਸਾਡੇ ਬਹੁਤ ਹੀ ਸੀਨੀਅਰ ਮੈਂਬਰ ਮੱਲੀ ਸਾਹਿਬ ਅਤੇ ਸਾਡੇ ਹੋਰ ਸਾਡੇ ਸੀਨੀਅਰ ਮੈਂਬਰ ਪਹੁੰਚੇ ਨੇ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਿਹੜਾ ਦਿਨ ਆ ਇੱਕ ਬਹੁਤ ਵੱਡਾ ਯੋਧਾ ਸੀ, ਉਹਨਾਂ ਨੂੰ ਯਾਦ ਕਰਨ ਦਾ ਸੀ।
ਨਾਲ ਫੋਟੋ ਵੀ ਖਿੱਚੀ ਜੀ।
ਸੋ ਆਪਾਂ ਇੱਕ ਆਪਣਾ ਫਰਜ਼ ਨਿਭਾਉਂਦੇ ਅੱਜ ਇੱਥੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ।